ਹਾਂਜੀ ਸਰ, ਅੱਜ ਸਰ ਚਰਚ ਪਹੁੰਚੇ ਹੋ ਜੀ, ਕਿਸ ਤਰ੍ਹਾਂ
ਅੱਜ ਦੇ ਕ੍ਰਿਸਮਸ ਦੇ ਦਿਹਾੜੇ ਤੇ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਖਾਸ ਤੌਰ ਤੇ ਪ੍ਰਭੂ ਯਿਸੂ ਮਸੀਹ ਜੀ ਮਹਾਰਾਜ ਦੇ, ਜਿਸ ਤਰ੍ਹਾਂ ਹਰ ਸਾਲ ਹੀ ਇਸ ਤਰ੍ਹਾਂ 25 ਦਸੰਬਰ ਦਾ ਬਹੁਤ ਵੱਡਾ ਦਿਨ ਹੁੰਦਾ ਜਿਹਨੂੰ ਅਸੀਂ ਮਨਾਉਂਦੇ ਹਾਂ। ਅੱਜ ਹਿੰਦੁਸਤਾਨ ਦੇ ਕੋਨੇ-ਕੋਨੇ 'ਚ ਨਹੀਂ, ਵਰਲਡ ਦੇ ਕੋਨੇ-ਕੋਨੇ ਵਿੱਚ ਉਹਨਾਂ ਦੇ ਨਾਮ ਲੇਵਾ ਲੋਕ ਬੜੀਆਂ ਖੁਸ਼ੀਆਂ ਨਾਲ ਮਨਾ ਰਹੇ ਨੇ, ਜਿੱਥੇ ਮੈਂ ਉਹਨਾਂ ਨੂੰ ਆਪਣੇ ਵੱਲੋਂ ਔਰ ਖਾਸ ਤੌਰ ਤੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਜੀ ਮਾਨ ਔਰ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ ਵੀ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਇਸ ਦੀਵਾਰ ਤੇ ਜਿਹੜਾ ਵੀ ਆਇਆ ਆਪਣੀਆਂ ਝੋਲੀਆਂ ਭਰ ਕੇ ਗਿਆ। ਔਰ ਇਸ ਦੇ ਨਾਲ ਨਾਲ ਆਪਾਂ ਸਾਰੇ ਆਪਣੀਆਂ ਮਨ ਦੀ ਮਨੋਕਾਮਨਾ, ਕਿਉਂਕਿ ਸਾਡਾ ਪੰਜਾਬ ਇੱਕ ਰੰਗਲਾ ਪੰਜਾਬ, ਖੁਸ਼ੀਆਂ ਭਰਿਆ ਪੰਜਾਬ ਔਰ ਵੀ ਗੁਰੂ ਪੀਰਾਂ ਦੀ ਧਰਤੀ ਪੰਜਾਬ। ਅਸੀਂ ਕੋਈ ਵੀ ਦਿਨ ਤਿਉਹਾਰ ਹੋਵੇ ਸਾਰੇ ਇਕੱਠੇ, ਸਾਡੀ ਪੰਜਾਬ ਦੀ ਖਾਸੀਅਤ ਹੈ, ਸਾਰੇ ਤਿਉਹਾਰ ਇਕੱਠੇ ਹੋ ਕੇ ਮਨਾਉਂਦੇ ਹਾਂ। ਅੱਜ ਦਾ ਜੋ ਤਿਉਹਾਰ ਹੈ, ਅੱਜ ਦਾ ਜੋ ਗੁਰੂ ਮਹਾਰਾਜ ਦਾ ਦਿਹਾੜਾ ਹੈ, ਇਸ ਨੂੰ ਸਾਰੇ ਰਲ ਮਿਲ ਕੇ ਮਨਾ ਰਹੇ ਹਾਂ। ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਹਾਂਜੀ ਸਰ, ਜੀ ਪ੍ਰਭੂ ਯੀਸ਼ੂ ਮਸੀਹ ਦਾ ਮਨਾਇਆ ਜਾ ਰਿਹਾ ਜੀ, ਕਿਸ ਤਰ੍ਹਾਂ ਦੇਖਦੇ ਹੋ?
ਅੱਜ ਦਾ ਟੈਂਪਲ ਆਫ਼ ਗੌਡ ਚਰਚ ਕ੍ਰਿਸਮਸ ਦਿਹਾੜਾ ਮਨਾਇਆ ਜਾ ਰਿਹਾ, ਜਿੱਥੇ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦੇ ਬਾਰੇ, ਪ੍ਰਭੂ ਯੀਸ਼ੂ ਮਸੀਹ ਦੇ ਜੀਵਨ ਦੇ ਬਾਰੇ ਦਰਸਾਇਆ ਗਿਆ ਔਰ ਲੋਕਾਂ ਨੂੰ ਤਾਲੀਮ ਦਿੱਤੀ ਗਈ ਹੈ ਸਮਾਜ 'ਚ ਸਹੀ ਵਿਚਰਨ ਦੇ ਲਈ ਔਰ ਤਮਾਮ ਨਸ਼ਿਆਂ ਤੋਂ, ਗਲਤ ਸੰਗਤੀ ਤੋਂ ਬਚਣ ਦੇ ਲਈ। ਔਰ ਇਸੇ ਤਰ੍ਹਾਂ ਹੀ ਚਰਚ ਤਕਰੀਬਨ 31 ਸਾਲ ਤੋਂ ਸੇਵਕਾਈ ਕਰਦਾ ਆਇਆ ਔਰ ਕਰੀਬਨ ਇਹ ਸੇਵਕਾਈ ਹਮੇਸ਼ਾ ਬਰਕਰਾਰ ਰਹੇਗੀ ਔਰ ਅਸੀਂ ਇਸ ਸਮਾਜ ਨੂੰ ਇਹੀ ਚਾਹੁੰਦੇ ਹਾਂ ਔਰ ਰਲ ਮਿਲ ਕੇ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ।
ਅੱਜ ਬੱਗਾ ਜੀ ਆਏ ਇੱਥੇ, ਕਿਸ ਤਰ੍ਹਾਂ ਦੇਖਦੇ ਹੋ ਜੀ?
ਬੱਗਾ ਸਾਹਿਬ ਹਮੇਸ਼ਾ ਸਾਡੇ ਪਰਿਵਾਰਿਕ ਉਹਨਾਂ ਦੇ ਮੇਲ ਨੇ ਔਰ ਹਮੇਸ਼ਾ ਆਉਂਦੇ ਨੇ ਔਰ ਸਾਡੇ ਨਾਲ ਹਰ ਖੁਸ਼ੀ ਗਮੀ ਵੰਡਦੇ ਨੇ।
ਕੀ ਮੈਸੇਜ ਦੋਗੇ ਲੋਕਾਂ ਨੂੰ?
ਮੈਸੇਜ ਦੇਵਾਂਗੇ, ਆਓ ਰਲ ਮਿਲ ਕੇ ਆਪਾਂ ਰੰਗਲਾ ਪੰਜਾਬ ਬਣਾਈਏ।
ਛੋਟਾ ਵੀਰ ਭਤੀਜਾ ਇਸੀ ਤਰ੍ਹਾਂ ਪ੍ਰਭੂ ਦੇ ਚਰਨਾਂ ਨਾਲ ਲੱਗ ਕੇ ਸਮਾਜ ਨੂੰ ਸਹੀ ਦਿਸ਼ਾ ਤੇ ਸੇਧ ਦਿੰਦਾ ਰਹੇ। ਸਾਰਿਆਂ ਨੂੰ ਅੱਜ ਦੇ ਦਿਨ ਤੇ ਬਹੁਤ ਬਹੁਤ ਮੁਬਾਰਕਬਾਦ। ਮੇਰਾ ਮਿੱਤਰ ਗੋਪਾਲ ਜਿਹੜਾ ਇਸ ਪਰਿਵਾਰ ਦਾ
ਜਿੰਨੇ ਵੀ ਇਹਨਾਂ ਦੇ ਨਾਲ ਇਹਨਾਂ ਦੇ ਸੱਜਣ ਮਿੱਤਰ ਅੱਜ ਦੇ ਇਸ ਮੁਬਾਰਕ ਘੜੀ ਨਾਲ ਜੁੜੇ ਹਨ, ਅਸੀਂ ਸਭ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਮਿਹਰਬਾਨੀ, thank you.
ਸਾਲ ਫਿਰ ਜਿਹੜੇ ਲੰਬੀਆਂ ਗੱਲਾਂ ਨਾ ਕਰੋ। ਵਰਲਡ ਦੀ ਇਹ ਫੇਮਸ ਆਵਾਜ਼।
ਖੁਸ਼ੀ ਭਰੇ ਦਿਹਾੜੇ ਤੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਅੱਜ ਹਿੰਦੁਸਤਾਨ ਨਹੀਂ, ਵਰਲਡ ਦੇ ਕੋਨੇ-ਕੋਨੇ ਦੇ ਵਿੱਚ ਅੱਜ ਦੇ ਇਸ ਵੱਡੇ ਦਿਨ ਨੂੰ ਬਹੁਤ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ ਹੈ। ਔਰ ਖਾਸ ਤੌਰ ਤੇ ਮੇਰੇ ਹਲਕੇ ਦੇ ਵਿੱਚ ਤਕਰੀਬਨ ਜਿੰਨੇ ਵੀ ਚਰਚ ਨੇ, ਜਿੱਥੇ ਜਿੱਥੇ ਅੱਜ
ਸਾਡੇ ਰਕੇਸ਼ ਭਾਜੀ, ਸੁਲਤਾਨਾ ਮੀਰਾ ਜੀ, ਉਹਨਾਂ ਨੂੰ ਆਪਣੇ ਢੰਗ ਨਾਲ ਸੱਦਾ ਦੇਣਗੇ।